ਗ੍ਰਾਹਕ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੇ ਹੁਣਾਂ ਪਾਸੋਂ 60 ਗ੍ਰਾਮ ਹੈਰਮਨ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸੰਬੰਧੀ ਐਸਐਚਓ ਗੁਨਾਹ ਸਿਕੰਦਰ ਸਿੰਘ ਬਿਰਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਏਐਸਆਈ सुरेंद्र ਮੋਨ ਨੇ ਸਾਥੀ ਕਰਮਚਾਰੀਆਂ ਦੇ ਨਾਲ ਰੁੜਕਾ ਖੁਰਦ ਕਲੋਨੀ ਤੋਂ ਗਸ਼ਤ ਦੌਰਾਨ ਸ਼ਿਬਮ ਉਰਫ ਸਨੀ ਪੁੱਤਰ ਚਰਨ ਲਾਲ ਵਾਸੀ ਗੰਨਾਪਿੰਡ ਥਾਣਾ ਫਿਲੌਰ ਨੂੰ ਕਾਬੂ ਕਰਕੇ ਉਸ ਕੋਲੋਂ 50 ਗ੍ਰਾਮ ਹੈਰੋਇਨ ਜਦਕਿ ਸਰਵਜੀਤ ਕੁਮਾਰ ਉਰਫ ਸਾਬੀ ਪੁੱਤਰ ਪਰਮਜੀਤ ਸਿੰਘ ਵਾਸੀ ਗੁਰਾਇਆਂ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰਕੇ ਮਾਂਜੋਗ ਅਦਾਲਤ ਵੀ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਗੁਰਾਇਆਂ ਤੋਂ ਨਵਰੰਗ ਚੈਨਲ ਦੀ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ ਮਾਂਜੋਗ ਐਸਐਸਪੀ ਸਾਹਿਬ ਜੰਦਰਦੀਆਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਮਾਨਜੁਗ ਡੀਐਸਪੀ ਸਾਹਿਬ ਸਰਵਨ ਸਿੰਘ ਬੱਲ ਦੀ ਰਹਿਨਮਾਈ ਹੇਠ ਉਹ ਪੰਜਾਬ ਸਰਕਾਰ ਵੱਲੋਂ ਜੋ ਜੁਧ ਨਸ਼ਿਆਂ ਦੇ ਵਿਰੋਧ ਜਿਹੜੀ ਮਿਹਨਤ ਚਲਾਈ ਗਈ ਆ ਉਹ ਸਬੰਧੀ ਸਾਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਕਿ ਰੁੜਕਾ ਕਲਾ ਰੁੜਕਾ ਖੁਰਦ ਜਿਹੜੀ ਕਲੋਨੀਆਂ ਲਾਗੇ ਇੱਕ ਬਣੀ ਹੋਈ ਨਹਿਰ ਦੇ ਲਾਗੇ ਉੱਥੇ ਦੋ ਨੌਜਵਾਨ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੇ ਆ ਤੇ ਉੱਥੇ ਜਿਹੜੇ ਉਹ ਮਿਲ ਸਕਦੇ ਤੁਹਾਨੂੰ ਸਮੇਂ ਨਸ਼ੇ ਦੇ ਜੋ ਅਸੀਂ ਟੀਮਾਂ ਬਣਾਈਆਂ ਜਿਸ ਵਿੱਚ ਏਐਸਏ ਸੁਰਿੰਦਰ ਸਿੰਘ ਟੀਮ ਦੀ ਅਗਵਾਈ ਕਰਦੇ ਸੀਗੇ ਅਸੀਂ ਉੱਥੇ ਜਾ ਕੇ ਜਿਹੜੀ ਉੱਥੇ ਸਰਚ ਕੀਤੀ ਇਹਨਾਂ ਦੋਸ਼ੀਆਂ ਨੂੰ ਪੜਿਆ ਔਰ ਇਹਨਾਂ ਦੇ ਕੋਲੋਂ ਦਰਾਨੇ ਸਰਚ ਜਿਹੜੀ ਆ ਸਾਨੂੰ 60 ਗ੍ਰਾਮ ਹੈਰੋਂ ਜਿਹੜੀ ਇਹ ਬਰਾਮਦ ਹੋਈ ਆ ਜਿਹੜੀ ਇਹ ਜਿਹਦੇ ਇਹ ਦੋਸ਼ੀ ਦਾ ਨਾਮ ਹੈਗਾ ਇੱਕ ਦਾ ਸ਼ਿਵਮ ਉਰਫ ਸਨੀ ਇਹ ਗੰਨਾਪਿੰਡ ਦਾ ਰਹਿਣ ਵਾਲਾ ਆ ਦੂਜਾ ਸਰਬਜੀਤ ਕੁਮਾਰ ਉਰਫ ਸਾਬੀ ਇਹ ਰਵੀਦਾਸ ਮੱਲਾ ਸੋਨਾ ਮਾਡਲ ਸਕੂਲ ਥਾਣਾ ਗੁਰਾਇਆਂ ਦਾ ਰਹਿਣ ਵਾਲਾ ਹੈ ਇਹ ਜਿਹੜਾ ਸਰਬਜੀ ਸਾਬੀ ਆ ਇਹਦੇ ਖਿਲਾਫ ਪਹਿਲਾਂ ਵੀ 7-8 ਮੁਕਦਮੇ ਦਰਜ ਆ ਐਨਡੀਪੀਐਸ ਐਕਟ ਦੇ ਜਿਹੜਾ ਇਹ ਨਾਮੀ ਮੁਰਜਮਾ ਪਹਿਲਾਂ ਵੀ ਨਸ਼ੇ ਦਾ ਧੰਦਾ ਕਰਦਾ ਸੀਗਾ ਔਰ ਇਹਦਾ ਜਿਹੜਾ ਸ਼ੁਮਮ ਆ ਇਹਦਾ ਸਗਾ ਭਾਂਜਿਆ ਇਹ ਨਸ਼ੇ ਸਕੇ ਭਾਂਜੇ ਨੂੰ ਵੀ ਇਸੇ ਕੰਮ ਤੇ ਨੇ ਲਾਇਆ ਹੋਇਆ ਸੀਗਾ ਜਿਹੜੇ ਕੱਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 185 ਐਨਡੀਪੀਐਸ ਐਕਟ ਤੇ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ ਇਹਨਾਂ ਦੇ ਪਹਿਲਾਂ ਦੂਜੇ ਵੀ ਸਨਿਦ ਦੇ ਪਹਿਲਾਂ ਮਾਮਲੇ ਜਿਹੜੇ ਕਰਨੇ ਪੰਡਾ ਹੈ ਜੀ ਇਹ ਸਨਿਦ ਦੇ ਅਸੀਂ ਵੈਰੀਫਾਈ ਕਰਦੇ ਆ ਉਹ ਤਾਂ ਹਾਲੇ ਉਹ ਵੈਰੀਫਾਈ ਕਰਕੇ ਫੇ ਜੋ ਕਲੀਅਰ ਕਰਾਂਗੇ ਪਰ ਇਹਦੇ ਖਿਲਾਫ 7-8 ਮਕਦਮੇ ਜਿਹੜੇ ਪਹਿਲਾਂ ਦਰਜ ਨੇ ਕਾਫੀ ਮਕਦਾਰ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ ਤਾਂ ਪਹਿਲਾਂ ਵੀ ਰਿਕਵਰੀ ਜਿਹੜੀ ਹੈਗੀ ਆ ਸਿਮਰ ਦੇ ਕੋਲੋਂ 50 ਗ੍ਰਾਮ ਬਰਾਮਦ ਹੋਈ ਆ ਤੇ ਸਰਬਜੀਤ ਕੋਲੋਂ ਜਿਹੜੀ 10 ਗ੍ਰਾਮ ਬਰਾਮਦ ਹੋਈ ਆ ਜਿਹੜਾ ਸ਼ੁਭਮ ਆ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਉੱਥੋਂ ਜਾ ਕੇ ਆਹੀ ਇਹਨੂੰ ਸਰਬਜੀਤ ਨਾਲ ਜਿਹੜਾ ਫੜਿਆ ਕੋਈ ਵਹੀਕਲ ਵਗੈਰਾ ਵੀ ਕੋਸ਼ਿਸ਼ ਨਹੀਂ ਹੈ ਫੈਮਲੀ ਨਹੀਂ ਉਹ ਇਥੋਂ ਆਪਾਂ ਉਥੋਂ ਬਾਹਰ ਮਿਲ ਗਏ ਖੜੇ ਮਿਲ ਗਏ ਸੀਗੇ ਹਾਂਜੀ ਕਿੱਥੋਂ ਵਗੈਰਾ ਵੀ ਅਜੇ ਕੋਈ ਪੁਛਗੇ ਚ ਆਏ ਸਮਝ ਕਿੱਥੇ ਵੇਚਣਾ ਸੀ ਉਹਨਾਂ ਨੂੰ ਹਾਂਜੀ ਇਹ ਤੇ ਪੁਛਗੇ ਚ ਪਤਾ ਲੱਗਿਆ ਵਾ ਇਹਨਾਂ ਨੇ ਨਾ ਇਥੋਂ ਫਲੌਰ ਦੇ ਲਾਗੇ ਪਿੰਡ ਆ ਇੱਕ ਤਲਵੰਡੀ ਵਗੈਰਾ ਉਥੋਂ ਲੈ ਕੇ ਆਏ ਉੱਥੇ ਵੀ ਪਲੇਟ ਪਾਰਟੀ ਭੇਜੀ ਹੋਈ ਆ ਉਹ ਵੀ ਜੋ ਪਤਾ ਲੱਗਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ